ਅਸਲਾਮ ਵਾਲੇਕੁਮ ਨਾਜ਼ਰੀਨ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ ਕਰਦੇ ਹਾਂ ਰਿੰਗਣ ਵਾਅ ਦਾ ਇਲਾਜ ਤੇ ਬਾਈ ਵਰਗੇ ਆਪਣੇ ਕੋਲ ਆਏ ਨੇ ਪਿੰਡ ਕੜਾਈਲੇ ਤੋਂ। ਪਹਿਲਾਂ ਬਾਈ ਜੀ ਦੇ ਆਪਾਂ ਪੱਛ ਲਾਏ ਸੀਗੇ, ਇਹ ਵੀ ਠੀਕ ਨੇ। ਹੁਣ ਹੁਣ ਆਪਾਂ ਇਸ ਬਾਈ ਜੀ ਦੇ ਪੱਛ ਲਾਏ ਨੇ, ਬਾਕੀ ਆਪਾਂ ਇਹਨਾਂ ਨਾਲ ਇਹਨਾਂ ਨਾਲ ਹੀ ਗੱਲਬਾਤ ਕਰਦੇ ਹਾਂ। ਬਾਈ, ਤੁਸੀਂ ਕਦੋਂ ਆਏ ਸੀ ਪਹਿਲਾਂ ਆਪਣੇ ਕੋਲੇ?
ਪਹਿਲਾਂ ਹੋ ਗਏ ਦਸ ਬਾਰਾਂ ਦਸ ਮਹੀਨਾ ਹੋ ਗਿਆ।
ਕਿਵੇਂ ਹੁਣ ਤੁਹਾਡੀ ਪ੍ਰੋਬਲਮ?
ਜਮਾਂ ਠੀਕ ਹੈ, ਜਮਾਂ ਪੂਰਾ ਹੀ ਫਰਕ।
ਉਸ ਤੋਂ ਬਾਅਦ ਕਿੰਨੇ ਪੇਸ਼ੈਂਟ ਭੇਜਦੇ ਆਪਣੇ ਕੋਲ?
ਉੱਥੇ ਕਈ ਵੀ ਜਾ ਗਈ।
ਠੀਕ ਆ ਹੁਣ?
ਹਾਂ, ਜਮਾਂ ਠੀਕ ਹੈ। ਜਿਹੜੇ ਕਹਿੰਦੇ ਸੀ ਆਪਰੇਸ਼ਨ ਹੋਊਗਾ, ਉਹ ਵੀ ਵਧੀਆ ਡੱਡੀ ਆਈ ਗਏ।
ਠੀਕ ਹੈ, ਤੇ ਬਾਕੀ ਬਾਈ ਜੀ ਦੇ ਹੁਣੀ ਆਪਾਂ ਪੱਛ ਲਾਏ ਨੇ, ਇਹਨਾਂ ਬਾਰੇ ਗੱਲਬਾਤ ਕਰਦੇ ਹਾਂ। ਕਿਵੇਂ ਬਾਈ ਹੁਣ ਤੁਹਾਡੀ ਤਕਲੀਫ?
ਬਾਈ, ਅੱਧਾ ਫਰਕ ਪਿਆ ਜੀ।
ਅੱਧਾ ਫਰਕ ਪੈ ਗਿਆ?
ਹਾਂਜੀ, ਕੁਛ ਤਾਂ ਮੰਨ ਕੇ ਚਲੋ ਵੀ ਵਹਿਮ ਵੀ ਹੁੰਦਾ ਆਪਾਂ ਨੂੰ, ਬੰਦਾ ਜਿੱਥੇ ਸੈੱਟ ਜਾਂਦਾ ਇਹਨੂੰ ਉੱਥੇ ਹੀ ਕਰਿਆ ਕਰਦਾ ਜੀ। ਵੈਸੇ ਅੱਗੇ ਨਾਲੋਂ ਫਰਕ ਪੈ ਗਿਆ, ਫਰਕ ਅੱਗੇ ਨਾਲੋਂ ਪੂਰਾ ਫਰਕ ਪੈ ਗਿਆ।
ਠੀਕ ਆ, ਤੇ ਜਦੋਂ ਆਪਾਂ ਪੱਛ ਲਾਏ ਤੁਹਾਡੇ ਕਿੰਨੀ ਕੁ ਪੀੜ ਹੋਈ?
ਕੋਈ ਤਕਲੀਫ ਨਹੀਂ, ਪਤਾ ਹੀ ਨਹੀਂ ਲੱਗਿਆ ਜੀ।
ਪਤਾ ਕੀ ਗੱਲ ਹੈ, ਜਿਵੇਂ ਕੋਈ ਲੇਡੀਜ਼ ਹੁੰਦੀਆਂ ਜਾਂ ਕੋਈ ਬੰਦੇ ਹੁੰਦੇ ਆ, ਅਗਲੇ ਕਹਿੰਦੇ ਵੀ ਨਾਲ ਟੁੱਕਣਗੇ, ਪੱਛ ਲਾਉਣਗੇ ਨਾ, ਨਾਲ ਉੱਤੇ ਪਤਾ ਨਹੀਂ ਕੀ ਕਰਨਗੇ ਜਾਂ ਕਿੰਨੀ ਕੁ ਦਰਦ ਹੋਊਗਾ।
ਕੁਛ ਨਹੀਂ ਜੀ, ਕੁਛ ਨਹੀਂ ਜੀ ਉਹਦੇ ਵਿੱਚ। ਮੈਨੂੰ ਤਾਂ ਪਤਾ ਕੰਡੇ ਦਾ ਦੁੱਖ ਨਹੀਂ ਲੱਗਿਆ ਜੀ।
ਤੇ ਤੁਸੀਂ
ਤਕਲੀਫ ਹੀ ਹੈ ਨਹੀਂ, ਆਉਂਦੀ ਨਹੀਂ, ਸਮਾਂ ਉਹਦਾ ਆਰਾਮ ਆਉਂਦਾ ਜਿਵੇਂ ਜਿਵੇਂ ਖੂਨ ਨਿਕਲਦਾ।
ਮੇਰੇ ਦਾ ਬੜਾ ਟਾਈਮ ਹੋ ਗਿਆ ਜੀ। ਆਹ ਦੇਖੋ, ਆਹ ਬੈਠਾ, ਕੋਈ ਤਕਲੀਫ ਨਹੀਂ, ਕੋਈ ਬੀਪੀ ਨਹੀਂ, ਕੋਈ ਘਟਿਆ ਨਹੀਂ, ਵਧਿਆ ਨਹੀਂ, ਕੋਈ ਪ੍ਰੋਬਲਮ ਨਹੀਂ, ਕੁਛ ਨਹੀਂ ਹੋਇਆ।
ਠੀਕ ਹੈ।
ਹਾਂਜੀ।
ਤੇ ਦਿਖਾਇਆ ਫਿਰ ਪਹਿਲਾਂ ਕਿਸੇ ਡਾਕਟਰਾਂ ਨੂੰ?
ਪਹਿਲਾਂ ਬਹੁਤ ਥਾਈਂ ਜਾ ਕੇ ਆਏ, ਬਹੁਤ ਜਗ੍ਹਾ ਜਾ ਕੇ ਆਏ। ਕੋਈ ਡਾਕਟਰ ਕਹਿੰਦਾ ਮਣਕੇ ਦਬ ਗਏ, ਮਣਕੇ ਚਿਪ ਗਏ, ਚਰਬੀ ਫਿਰ ਗਈ ਉੱਤੋਂ ਦੀ, ਆਪਰੇਸ਼ਨ ਹੋਊਗਾ ਜੀ, ਐ ਹੋਊਗਾ ਜੀ, ਜਾਂ ਹੋਊਗਾ ਜੀ। ਬਹੁਤ ਪੈਸੇ ਪੱਟਤੇ ਜੀ।
ਚਲੋ, ਬਾਕੀ ਆਪਾਂ ਬਾਈ ਨਾਲ ਤੁਹਾਡੀ ਗੱਲਬਾਤ ਕਰਾਈਏ। ਜੇ ਆਪਾਂ ਨੂੰ ਕਿਸੇ ਨੇ ਮਿਲਣਾਗਾ, ਪਿੰਡ ਆਪਣਾ ਬਲਾਹੜ ਮਹਿਮਾ, ਜ਼ਿਲ੍ਹਾ ਆਪਣਾ ਪੈਂਦਾ ਬਠਿੰਡਾ ਹੀ, ਆਪਾਂ ਨੂੰ ਇੱਥੇ ਆ ਕੇ ਮਿਲ ਸਕਦੇ ਆ। ਇਹ ਆਪਾਂ ਕਰਦੇ ਆ ਰਿੰਗਣ ਵਾਅ, ਜਿਹਨੂੰ ਕਿ sciatica pain ਜਾਂ ਨਾੜ ਬਲੌਕ ਵੀ ਕਿਹਾ ਜਾਂਦਾ, ਉਹਦਾ ਆਪਾਂ ਪੱਛ ਲਾ ਕੇ ਟ੍ਰੀਟਮੈਂਟ ਕਰਦੇ ਆ। ਪੱਛ ਦਾ ਆਪਾਂ ਤੁਹਾਨੂੰ ਬਾਈਆਂ ਨੇ ਵੀ ਦੱਸਿਆ, ਕੋਈ ਜ਼ਿਆਦਾ ਤਕਲੀਫ ਨਹੀਂ ਆਉਂਦੀਗੀ, ਨਾਰਮਲੀ ਹੁੰਦਾ ਹੈ। ਜਿਹੜਾ ਗੰਦਾ ਫੰਦਾ ਖੂਨ ਦਾ ਆਪਾਂ ਕੱਢ ਦਿੰਦੇ ਹੈਗੇ, ਜਿਹਦੇ ਨਾਲ ਕਿ ਨਾੜ ਚੱਲ ਪੈਂਦੀ ਹੈ ਤੇ ਦਰਦ ਬਿਲਕੁਲ ਠੀਕ ਹੋ ਜਾਂਦਾ ਹੈਗਾ। ਠੀਕ ਹੈ ਜੀ।